ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ ਤੇ ਤੁਸੀਂ ਦੇਖ ਰਹੇ ਹੋ ਅਦਾਲਤ ਜਨਤਾ ਕੀ ਆਮਨੇ ਸਾਮਨੇ।
ਇਹ ਪਾਰਟੀਆਂ ਦਾ ਕੀ ਫਾਇਦਾ? ਮੈਂ ਤਾਂ ਕਹਿੰਦਾ ਸਾਰੀਆਂ ਪਾਰਟੀਆਂ ਜਿੰਨੀਆਂ ਹੈਗੀਆਂ, ਇਹ ਸਾਰੀਆਂ ਪਾਰਟੀਆਂ ਦੀ ਜਿਹੜੀ ਮਾਨਤਾ ਰੱਦ ਕਰ ਦੇਣੀ ਚਾਹੀਦੀ।
ਜੀ।
ਪਾਰਟੀਆਂ ਨੇ ਇਹੀ ਭ੍ਰਸ਼ਟਾਚਾਰ ਨੂੰ ਅੱਗੇ ਵਧਾਉਣਾ, ਭ੍ਰਸ਼ਟਾਚਾਰੀਆਂ ਨੂੰ ਟਿਕਟਾਂ ਦੇਣੀਆਂ, ਗਲਤ ਛਵੀਆਂ ਨੂੰ ਟਿਕਟਾਂ ਦੇਣੀਆਂ, ਤੇ ਮੇਰੇ ਹਿਸਾਬ ਨਾਲ ਫਿਰ ਇਹੋ ਜਿਹੀਆਂ ਪਾਰਟੀਆਂ ਨਹੀਂ ਹੋਣੀਆਂ ਚਾਹੀਦੀਆਂ।
Channels Television's breaking news.
ਜਿਹੜੀ ਜਿਹੜੀ ਮੇਰੀ ਆਈਡੀਓਲੋਜੀ ਨੀਤ ਤੇ ਨੀਤੀ।
ਜੀ ਜੀ।
ਜੇ ਸਾਡੀ ਨੀਤੀ ਠੀਕ ਹੈ, ਸਾਡੀ ਨੀਅਤ ਠੀਕ ਨਹੀਂ ਨਾ, ਅਸੀਂ ਫਿਰ ਵੀ ਫੇਲ ਆ। ਲੋਕਾਂ ਲੋਕਾਂ ਦੀ ਸੇਵਾ ਵਾਸਤੇ ਜੇ ਇਹ ਬੈਰੀਅਰ ਲਗਾਇਆ ਗਿਆ ਕੋਈ ਕੋਈ ਕਮੀ ਨਹੀਂ ਛੱਡੀ, ਆਪਣੇ ਕੋਲ ਪੈਸੇ ਲਾ ਕੇ ਸੇਵਾ ਕਰਦੇ ਰਹੇ।
ਜੀ। ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ, Aaj Tak Aamne Saamne ਦੇਖ ਰਹੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫਿਰ ਤੋਂ ਐਸ ਕੇ ਸਕਸੈਨਾ ਦਾ ਪਿਆਰ ਭਰਾ ਨਮਸਕਾਰ। ਦੋਸਤੋ, ਉਮੀਦ ਹੈ ਕਿ ਜਿੰਨੀਆਂ ਵੀ ਇੰਟਰਵਿਊ ਲਈਆਂ ਸੀ ਆਜ਼ਾਦ ਉਮੀਦਵਾਰ ਦੀਆਂ, ਤੁਹਾਨੂੰ ਬਹੁਤ ਪਸੰਦ ਆਈਆਂ। ਆਓ ਅਸੀਂ ਆਜ਼ਾਦ ਉਮੀਦਵਾਰ ਇੱਕ ਹੋਰ ਜਲੰਧਰ ਦੀ ਸ਼ਖਸੀਅਤ ਨਾਲ ਤੁਹਾਡੀ ਗੱਲਬਾਤ ਕਰਾਣੇ। ਆਖਿਰ ਦੇਖਦੇ ਹਾਂ ਕਿ ਇਹਨਾਂ ਨੂੰ ਆਜ਼ਾਦ ਉਮੀਦਵਾਰ ਖੜੇ ਹੋਣ ਦਾ ਕਿਉਂ, ਕੀ ਨੌਬਤ ਕੀ ਆਈ। ਗੱਲ ਗੱਲ ਕਰਾਂਗੇ ਮੈਡਮ ਅਮਨਦੀਪ ਕੌਰ ਅਤੇ ਬੱਬੂ ਸਿਧਾਣਾ ਜੀ ਉਹਨਾਂ ਨਾਲ ਕਿ ਆਖਿਰਕਾਰ ਰਾਜਨੀਤੀ ਵਿੱਚ ਪੈਰ ਕਿਉਂ ਰੱਖਣਾ ਪਿਆ, ਕਿ ਲੰਬੇ ਸਮੇਂ ਤੋਂ ਰਾਜਨੀਤੀ 'ਚ ਜਾਂ ਸਮਾਜ ਸੇਵਾ ਦਾ ਕੰਮ ਕਰਦੇ ਸਨ। ਸਭ ਤੋਂ ਪਹਿਲਾਂ ਅਸੀਂ ਗੱਲਬਾਤ ਕਰਾਂਗੇ ਬੱਬੂ ਜੀ ਨਾਲ। ਬੱਬੂ ਜੀ, ਤੁਹਾਡਾ Aaj Tak Aamne Saamne ਵਿੱਚ ਬਹੁਤ ਸਵਾਗਤ ਹੈ, ਤਾਂ ਕਿਵੇਂ ਦਾ ਲੱਗ ਰਿਹਾ?
ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ। ਬਹੁਤ ਵਧੀਆ ਲੱਗ ਰਿਹਾ। ਤੁਹਾਡੇ ਚੈਨਲ ਦਾ ਬਹੁਤ ਮੈਂ ਤਾਰੀਫ ਸੁਣੀ। ਜਿੱਥੇ ਤੱਕ ਤੁਸੀਂ ਹੁਣ ਕੁਐਸਚਨ ਕੀਤਾ ਵੀ ਆਜ਼ਾਦ ਲੜਨ ਦੀ ਜ਼ਰੂਰਤ ਕਿਉਂ ਪਈ, ਮੈਂ ਦਸ ਸਾਲ ਤੋਂ ਸਕਰੀय ਰਾਜਨੀਤੀ 'ਚ, ਮੇਰਾ ਪਰਿਵਾਰ ਸੱਤਰ ਸਾਲ ਤੋਂ ਸਕਰੀय ਰਾਜਨੀਤੀ 'ਚ ਸਮਾਜ ਸੇਵੀ ਵੀ ਹੈ ਸੀ ਮੈਂ, ਪਰ ਪਾਰਟੀਆਂ ਦੀ ਜਿਹੜੀ ਜਿਹੜਾ ਤਾਨਾ ਬਾਨਾ ਹੈਗਾ, ਪਿਛਲੇ ਦੋ ਸਾਲ ਤੋਂ ਮੈਂ ਬਤੌਰ ਇੰਚਾਰਜ ਆਪ ਦਾ ਇੱਥੇ ਕੰਮ ਕਰ ਰਿਹਾ ਸੀ ਤੇ ਪਿਛਲੇ ਉਸ ਨੂੰ ਪਿਛਲੇ ਪੰਜ ਸਾਲ ਮੈਂ ਆਮ ਆਦਮੀ ਅਹ ਕਾਂਗਰਸ ਪਾਰਟੀ ਦਾ ਇੰਚਾਰਜ ਰਿਹਾ।
ਜੀ। ਜੀ। ਜੀ।
ਠੀਕ ਹੈ, ਆਮ ਆਦਮੀ ਪਾਰਟੀ ਤੋਂ ਪਹਿਲਾਂ ਮੈਂ ਇਸ ਵਾਰਡ ਦੇ ਵਿੱਚ ਬਹੁਤ ਕੰਮ ਕੀਤਾ, ਆਪਣਾ ਕਾਰੋਬਾਰ ਵੀ ਪਿੱਛੇ ਕੀਤਾ, ਪਰਿਵਾਰ ਨੂੰ ਵੀ ਪਿੱਛੇ ਕੀਤਾ,
ਜੀ।
ਆਪਣੇ ਵਾਰਡ ਨੂੰ ਵੀ ਆਪਣਾ ਪਰਿਵਾਰ ਸਮਝਿਆ।
ਜੀ।
ਮੂਲਭੂਤ ਜਿਹੜੀਆਂ ਇੱਥੇ ਸੁਵਿਧਾਵਾਂ ਉਹ ਵੀ ਇਹੀ ਦਿੱਤੀਆਂ। ਸੜਕਾਂ ਦੇ ਸੱਤ ਅੱਠ ਕਰੋੜ ਰੁਪਈਆ ਮੈਂ ਜਦੋਂ ਕਾਂਗਰਸ ਸਰਕਾਰ ਸੀ ਉਦੋਂ ਹੀ ਮਨਜ਼ੂਰ ਕਰਾ ਕੇ ਲਿਆਂਦਾ, ਸਾਰਾ ਲਗਾਇਆ।
ਹੂੰ
ਟਿਊਬਵੈੱਲ ਇੱਥੇ ਚਾਰ ਟਿਊਬਵੈੱਲ ਲੱਗੇ ਆ।
ਜੀ।
ਕਾਫੀ ਮੈਂ ਕੰਮ ਕੀਤਾ।
ਕੰਮ ਦੇਖੋ, ਗਰਾਊਂਡ ਲੈਵਲ ਤੇ ਅਸੀਂ ਕੰਮ ਅਸੀਂ ਗਰਾਊਂਡ ਲੈਵਲ ਤੇ ਕੰਮ ਕਰਦੇ ਹਾਂ, ਠੀਕ ਹੈ।
ਹੂੰ ਹੂੰ
ਤੁਸੀਂ ਕਹਿੰਦੇ ਆਮ ਆਦਮੀ ਦੀ ਆਈਡੀਓਲੋਜੀ ਲੈ ਕੇ ਆਏ, ਕਾਹਦੀ ਆਈਡੀਓਲੋਜੀ?
ਜੀ ਹੂੰ ਹੂੰ
ਆਮ ਆਦਮੀ ਜੇ ਕੰਮ ਕਰਦੇ, ਮੈਂ ਤੁਹਾਡੇ ਤੁਹਾਡੇ ਵਰਗੇ ਪਰਿਵਾਰਾਂ ਵਿੱਚੋਂ, ਆਮ ਪਰਿਵਾਰਾਂ ਵਿੱਚੋਂ, ਜੇ ਸਾਡੇ ਪਰਿਵਾਰਾਂ ਨੂੰ ਕੰਮ ਕਰਨ ਵਰਕਿੰਗ ਹੀ ਕਰਨੀ ਹੈ ਜੀ, ਵਰਕਿੰਗ ਤੋਂ ਬਾਅਦ ਜੇ ਸਾਨੂੰ ਮੌਕਾ ਹੀ ਨਹੀਂ ਦੇਣਾ, ਫਿਰ ਇਹੋ ਜਿਹੀਆਂ ਪਾਰਟੀਆਂ ਦਾ ਕੀ ਫਾਇਦਾ?
ਜੀ ਜੀ ਹੂੰ
ਮੈਂ ਤਾਂ ਕਹਿੰਦਾ ਸਾਰੀਆਂ ਪਾਰਟੀਆਂ ਜਿੰਨੀਆਂ ਹੈਗੀਆਂ, ਇਹ ਸਾਰੀਆਂ ਪਾਰਟੀਆਂ ਦੀ ਜਿਹੜੀ ਮਾਨਤਾ ਰੱਦ ਕਰ ਦੇਣੀ ਚਾਹੀਦੀ।
ਜੀ ਜੀ
ਆਜ਼ਾਦ ਲੜੇ, ਹਰ ਬੰਦੇ ਦੀ ਆਪਣੀ ਆਈਡੀਓਲੋਜੀ ਹੈ, ਆਜ਼ਾਦ ਲੜੇ। ਜੇ ਪਾਰਟੀਆਂ ਨੇ ਇਹੀ ਭ੍ਰਸ਼ਟਾਚਾਰ ਨੂੰ ਅੱਗੇ ਵਧਾਉਣਾ, ਭ੍ਰਸ਼ਟਾਚਾਰੀਆਂ ਨੂੰ ਟਿਕਟਾਂ ਦੇਣੀਆਂ, ਗਲਤ ਛਵੀਆਂ ਨੂੰ ਟਿਕਟਾਂ ਦੇਣੀਆਂ, ਤੇ ਮੇਰੇ ਹਿਸਾਬ ਨਾਲ ਫਿਰ ਇਹੋ ਜਿਹੀਆਂ ਪਾਰਟੀਆਂ ਨਹੀਂ ਹੋਣੀਆਂ ਚਾਹੀਦੀਆਂ।
ਹੂੰ ਨਹੀਂ, ਆਮ ਇੱਕ ਬੰਨੇ ਕਹਿੰਦੇ ਸੀ ਆਮ ਇਨਸਾਨ ਨੂੰ ਅਸੀਂ ਉਹ ਦਿੰਦੇ ਹਾਂ, ਟਿਕਟਾਂ ਦਿੱਤੀਆਂ ਆਮ ਇਨਸਾਨ ਨੂੰ, ਦੂਸਰੇ ਬੰਨੇ ਵੀਆਈਪੀ ਕਲਚਰ ਤਾਂ ਅਜੇ ਤੱਕ ਖਤਮ ਨਹੀਂ ਹੋਇਆ ਸਰ।
ਸਰ, ਵੀਆਈਪੀ ਕਲਚਰ ਖਤਮ ਹੋ ਹੀ ਨਹੀਂ ਸਕਦਾ, ਕਿਉਂਕਿ ਆਪਣੀ ਦੇਖੋ ਦੋ ਚੀਜ਼ਾਂ, ਮੈਂ ਰਾਜਨੀਤੀ ਜਿਹੀ ਜਿਹੜੀ ਮੇਰੀ ਆਈਡੀਓਲੋਜੀ, ਨੀਤ ਤੇ ਨੀਤੀ।
ਹੂੰ ਹੂੰ ਜੀ ਜੀ
ਜੇ ਸਾਡੀ ਨੀਤੀ ਠੀਕ ਹੈ, ਸਾਡੀ ਨੀਅਤ ਠੀਕ ਨਹੀਂ ਨਾ, ਅਸੀਂ ਫਿਰ ਵੀ ਫੇਲ ਆ। ਸਾਡੀ
ਦੋਸਤ ਮੇਲੇ ਲੱਗਦੇ ਨੇ ਦੋਸਤੋ, ਮੇਲੇ ਉੱਥੇ ਲੱਗਣੇ ਜਿੱਥੇ ਤੁਹਾਡਾ ਪਿਆਰ ਬਣਿਆ ਹੁੰਦਾ, ਜਿੱਥੇ ਤੁਹਾਡਾ ਵਿਸ਼ਵਾਸ ਨਾਲ, ਜਿੱਥੇ ਦੁਨੀਆ ਤੁਹਾਡੇ ਤੇ ਵਿਸ਼ਵਾਸ ਕਰਦੀ ਹੈ। ਸਰ, ਮੇਲੇ ਅਕਸਰ ਲੱਗਦੇ ਨੇ, ਇਹ ਤੁਹਾਡੇ ਨਾਲ ਪਿਆਰ ਹੈ ਕਿ ਜਾਂ ਇਹ ਕਿਸ ਤਰੀਕੇ ਨਾਲ ਸਰ?
ਸਰ, ਮੈਂ ਦਿਲੋਂ ਸੇਵਾ ਕੀਤੀ ਹੈ। ਮੈਂ ਇੱਕ ਇਮੋਸ਼ਨਲ ਬੰਦਾ, ਮੇਰੀ ਟਿਕਟ ਕੱਟੀ, ਮੈਂ ਦੋ ਦਿਨ ਨਹੀਂ ਸੋ ਸਕਿਆ।
ਜੀ ਜੀ ਜੀ
ਅਸੀਂ ਰੋਂਦੇ ਰਹੇ ਹਾਂ।
ਜੀ
ਕਾਹਦੇ ਵਾਸਤੇ? ਅਸੀਂ ਲੋਕਾਂ ਦੀ ਸੇਵਾ ਕਰਦੇ ਹਾਂ ਤਾਂ ਸਾਡੀ ਟਿਕਟ ਕੱਟੀ ਗਈ। ਲੋਕਾਂ ਲੋਕਾਂ ਦੀ ਸੇਵਾ ਵਾਸਤੇ ਜੇ ਇਹ ਬੈਰੀਅਰ ਲਗਾਇਆ ਗਿਆ, ਕੋਈ ਕੋਈ ਕਮੀ ਨਹੀਂ ਛੱਡੀ, ਆਪਣੇ ਕੋਲ ਪੈਸੇ ਲਾ ਕੇ ਸੇਵਾ ਕਰਦੇ ਰਹੇ, ਪਰ ਪਾਰਟੀਆਂ ਨੇ ਸਾਡੀ ਕਦਰ ਨਹੀਂ ਕੀਤੀ।
ਜੀ ਦੋ ਬ੍ਰੇਕ ਤੋਂ ਬਾਅਦ ਫਿਰ ਦੋਸਤੋ ਅਸੀਂ ਲੈ ਕੇ ਹਾਜ਼ਰ ਹੋਏ ਹਾਂ ਇੱਕ ਮੁਲਾਕਾਤ ਆਮਨੇ ਸਾਹਮਣੇ ਆਜ਼ਾਦ ਉਮੀਦਵਾਰ ਸਿਧਾਣਾ ਜੀ। ਸਿਧਾਣਾ ਜੀ, ਦਿਲ ਦੀਆਂ ਗੱਲਾਂ ਉਹੀ ਇਨਸਾਨ ਕਰਦਾ ਜਿਹੜਾ ਦਿਲੋਂ ਕਿਸੇ ਨਾਲ ਪਿਆਰ ਕਰਦਾ ਹੈ। ਤੁਸੀਂ ਦਿਲੋਂ ਪਾਰਟੀ ਨਾਲ ਪਿਆਰ ਕੀਤਾ, ਦਿਲੋਂ ਪਾਰਟੀ ਦੇ ਸੁਪਰੀਮੋ ਨਾਲ ਪਿਆਰ ਕੀਤਾ, ਦਿਲੋਂ ਪਾਰਟੀ ਦੇ ਕੰਮਾਂ ਨਾਲ ਪਿਆਰ ਕੀਤਾ, ਮਗਰ ਉਸ ਪਾਰਟੀ ਨੇ ਦਿਲ ਤੇ ਆਹੀ ਚੋਟ ਮਾਰੀ ਹੈ ਕਿ ਸ਼ਾਇਦ ਹੁਣ ਕਿਤੇ ਮਨ ਵਿੱਚੋਂ ਨਿਕਲ ਸਕਦਾ ਕਿ ਇਹੋ ਜਿਹੀ ਪਾਰਟੀਆਂ ਦਾ ਹੋਣਾ ਨਾ ਹੋਣ ਦੇ ਬਰੋਬਰ ਸਰ।
ਵੀਰ ਜੀ, ਮੈਂ ਤੁਹਾਨੂੰ ਪਹਿਲਾਂ ਕਿਹਾ, ਬੰਦਾ ਜਦੋਂ ਦੁਖੀ ਹੁੰਦਾ ਨਾ, ਉਦੋਂ ਕਹਿੰਦਾ ਆਹ ਪਾਰਟੀਆਂ ਤੋਂ ਨਾ ਮਾਨਤਾ ਰੱਦ ਕਰ ਦੇਣੀ ਚਾਹੀਦੀ।
ਜੀ ਜੀ ਬਿਲਕੁਲ।
ਵਧੀਆ ਇਨਸਾਨ ਜਿਹੜੇ ਸਮਾਜ ਸੇਵੀ ਹੈਗੇ, ਉਹਨਾਂ ਵਿੱਚੋਂ ਬੰਦੇ ਇਲੈਕਸ਼ਨ ਲੜਨ, ਜਿਹੜੇ ਲੋਕਾਂ ਦੀ ਸੇਵਾ ਦੀ ਭਾਵਨਾ ਨਾਲ, ਨਾ ਕਿ ਇਹਨਾਂ ਨੇ ਤਾਂ ਜਿਹੜਾ ਵਪਾਰੀਕਰਨ ਕਰਤਾ ਰਾਜਨੀਤੀ ਦਾ, ਜਿਹੜਾ ਨਹੀਂ ਕਰਨਾ ਚਾਹੀਦਾ ਸੀ।
ਹੂੰ ਜੀ ਜੀ ਹੂੰ ਹੂੰ ਹੂੰ
ਲੋਕ ਕਿਉਂ ਦੁਖੀ ਹੈ? ਕਿਉਂਕਿ ਬੰਦਾ ਕਹਿੰਦਾ ਮੈਂ ਇੰਨੇ ਪੈਸੇ ਲਾਏ ਆ, ਉਹ ਪੈਸੇ ਪੈਸਿਆਂ ਦੇ ਚੱਕਰ ਦੇ ਵਿੱਚ ਕਰਪਸ਼ਨ ਹੁੰਦੀ ਹੈ। ਹੁਣ ਤੁਸੀਂ ਸਾਡੇ ਵਾਰਡ ਦੇ ਵਿੱਚ ਦੇਖ ਲਓ ਜਾ ਕੇ,
ਜੀ ਹੂੰ ਹੂੰ
ਆਵਾਸ ਯੋਜਨਾ ਹੈ, ਆਵਾਸ ਯੋਜਨਾ ਦੇ ਵਿੱਚ ਲੋਕਾਂ ਕੋਲ ਅੱਧੇ ਅੱਧੇ ਪੈਸੇ ਖਾਦੇ ਜੀ।
ਜੀ।
ਉਹੋ ਜਿਹੇ ਬੰਦਿਆਂ ਨੂੰ ਤੁਸੀਂ ਟਿਕਟਾਂ ਦੇ ਰਹੇ ਹੋ ਤੇ ਫਿਰ ਬੰਦੇ ਨੂੰ ਚੀਜ਼ ਤਾਂ ਆਉਂਦੀ ਹੈ ਨਾ।
ਹੂੰ ਹੂੰ ਪਰ ਫਿਰ ਇਹਦਾ ਮਤਲਬ ਆਪਣੇ ਆਪ ਨੂੰ ਇਮਾਨਦਾਰ ਕਹਿਣ ਵਾਲੀਆਂ ਪਾਰਟੀਆਂ ਸਭ ਨਾਲੋਂ ਜ਼ਿਆਦਾ ਬੇਈਮਾਨ ਨਿਕਲੀਆਂ ਫਿਰ ਤੇ।
ਭਾਜੀ, ਉਹਨਾਂ ਕੋਲ ਪੁੱਛੋ ਜਿਹੜੇ ਉੱਤੇ ਸਕਰੀਨਿੰਗ ਕਮੇਟੀ ਦੇ, ਉਹਨਾਂ ਤੱਕ ਰਿਪੋਰਟਾਂ ਵੀ ਗਈਆਂ, ਉਹਨਾਂ ਨੇ ਅਣਗੌਲਿਆ ਕਿਉਂ ਕੀਤਾ?
ਜੀ। ਹੂੰ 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 ਹੂੰ
ਕੀ ਉਹਨਾਂ ਦੀ ਨੀਅਤ ਦੇ ਵਿੱਚ, ਮੈਂ ਪਹਿਲੇ ਗਿਆ ਨੀਤ ਤੇ ਨੀਤੀ, ਆਪਾਂ ਨੀਤੀ ਜੇ ਲਾਗੂ ਕਰਨੀ, ਸਾਡੀ ਨੀਅਤ ਸਾਫ਼ ਨਹੀਂ, ਨੀਤੀ ਲਾਗੂ ਨਹੀਂ ਹੋ ਸਕਦੀ।
ਹੂੰ ਹੂੰ ਹੂੰ
ਨੀਤੀ ਤਾਂ ਲਾਗੂ ਹੋ ਸਕਦੀ ਜੇ ਸਾਡੀ ਨੀਅਤ ਸਾਫ਼ ਹੈ।
ਜੀ।
ਉਹਨਾਂ ਨੇ ਜੇ ਤੁਸੀਂ ਆਮ ਆਦਮੀ ਨੂੰ ਅੱਗੇ ਲਿਆਉਣਾ, ਉਹ ਨੀਤੀ ਤੁਸੀਂ ਬਣਾਈ ਹੈ, ਤੁਹਾਡੀ ਨੀਅਤ ਆਪਣੀ ਸਾਫ਼ ਨਹੀਂ ਹੈਗੀ।
ਹੂੰ ਹੂੰ
ਤੁਸੀਂ ਗੋਡ ਨੋਸ ਕੀ ਕੀਤਾ, ਪੈਸੇ ਲਏ ਜਾਂ ਰੱਬ ਜਾਣੇ ਕੀ ਕੀਤਾ ਤੁਸੀਂ, ਪਰ ਉਹ ਤੁਸੀਂ ਬੰਦੇ ਬੰਦਿਆਂ ਦੇ ਰਿਕਾਰਡ, ਵਿਜੀਲੈਂਸ ਜਾਂਚ ਹੈਗੀ, ਉਹ ਬੰਦਿਆਂ ਨੂੰ ਤੁਸੀਂ ਕਿਉਂ ਅਣਡਿੱਠਾ ਕੀਤਾ, ਕਿਉਂ ਤੁਸੀਂ ਉਹ ਨੈਗਲੈਕਟ ਕੀਤਾ?
ਜੀ। ਹੂੰ ਹੂੰ ਜੀ।
ਤੁਸੀਂ ਦੇਖੋ ਉਹਨੂੰ ਜਦ ਚਲਦੀ ਪਈ, ਅਗਲੇ ਨੂੰ ਕਹੋ ਵੀ ਤੈਨੂੰ ਨਹੀਂ ਟਿਕਟ ਦੇਣੀ ਮੈਂ, ਤੁਸੀਂ ਕਿਉਂ ਟਿਕਟ ਦਿੱਤੀ?
ਜੀ।
ਜਿਹੜਾ ਬੰਦਾ ਕੰਮ ਕਰਦਾ ਪਿਆ ਸੀ, ਤੁਸੀਂ ਉਹਨੂੰ ਸਾਈਡਲਾਈਨ ਕਰਤਾ, ਕਾਹਦੇ ਵਾਸਤੇ?
ਜੀ। ਹੂੰ ਹੂੰ
ਤੁਸੀਂ ਕਹਿੰਦੇ ਵੀ ਸਾ ਇਹਦਾ ਮਤਲਬ ਤੁਸੀਂ ਕਹਿੰਦੇ ਤੁਸੀਂ ਆਣੇ ਨਹੀਂ ਦੁਬਾਰਾ, ਜੋ ਜੋ ਲੋਕਾਂ ਦੀ ਆਵਾਜ਼ ਇਹਨਾਂ ਨੇ ਦੁਬਾਰਾ ਨਹੀਂ ਆਉਣਾ।
ਜੀ, ਬਿਲਕੁਲ। ਫਿਰ ਮਤਲਬ ਸਰ ਉਹ ਆ ਗਿਆ ਕਿ ਜਿੰਨਾ ਹੋ ਸਕਦਾ ਉਨਾ ਕੁ ਇਕੱਠਾ ਕਰ ਲਓ ਤਾਂ ਸਮੇਟ ਲਓ, ਆਉਣ ਵਾਲੇ ਸਮੇਂ ਵਾਸਤੇ ਨਹੀਂ ਬਣਾਂਗੇ ਤੇ ਖਰਚਾਂਗੇ, ਨਹੀਂ ਤੇ ਫਿਰ ਦੇਖੀ ਜਾਏਗੀ।
ਦੇਖੋ ਵੀਰ ਜੀ, ਮੈਂ ਪਹਿਲੇ ਕਿਹਾ ਇਹਨਾਂ ਦਾ ਵਪਾਰੀਕਰਨ ਹੋ ਚੁੱਕਾ।
ਜੀ।
ਜਦੋਂ ਰਾਜਨੀਤੀ 'ਚ ਵਪਾਰੀਕਰਨ ਹੋ ਜਾਵੇ ਨਾ, ਫਿਰ ਭਲਾਈ ਨਹੀਂ ਹੋ ਸਕਦੀ।
ਹੂੰ ਹੂੰ ਬਿਲਕੁਲ।
ਵਪਾਰੀ ਬੰਦਾ ਕਦੀ ਤੁਹਾਡਾ ਸੇਵਾਦਾਰ ਨਹੀਂ ਹੋ ਸਕਦਾ। ਮੇਰੀ ਗੱਲ ਨੋਟ ਕਰ ਲਓ।
ਜੀ। ਹੂੰ ਹੂੰ
ਇਹ ਰਾਜਨੀਤੀ ਵਪਾਰੀ ਵਪਾਰੀ ਵਪਾਰੀਕਰਨ ਹੋ ਗਿਆ।
ਹੂੰ
ਬੰਦਾ ਉਹ ਸੇਵਾਦਾਰ ਹੋ ਸਕਦਾ ਜਿਹੜਾ ਇੱਥੋਂ ਸੇਵਾ ਕਰਦਾ।
ਜੀ ਸਰ।
ਜਿਹੜਾ ਸੇਵਾ ਤੁਹਾਨੂੰ ਹੋਰ ਤਰੀਕੇ ਨਾਲ ਕਰਦਾ, ਸ਼ੋਅ ਆਫ ਕਰਦਾ, ਉਹ ਸੇਵਾ ਨਹੀਂ ਹੈਗੀ।
ਜੀ। ਜੀ ਬਿਲਕੁਲ।
ਮੈਂ ਬੜੇ ਸਾਦੇ ਤਰੀਕੇ ਨਾਲ ਰਹਿਣ ਵਾਲਾ ਬੰਦਾ, ਸਾਦਾ ਇਨਸਾਨ ਹਾਂ।
ਜੀ।
ਸਾਡੀ ਪੜ੍ਹੀ ਲਿਖੀ ਪੜ੍ਹਿਆ ਲਿਖਿਆ ਪਰਿਵਾਰ ਹੈ ਸਾਰਾ।
ਹੂੰ
ਮੈਨੂੰ ਇਹੋ ਜਿਹੇ ਹਰਾਮ ਦੇ ਪੈਸੇ ਦੀ ਜ਼ਰੂਰਤ ਨਹੀਂ, ਨਾ ਮੈਂ ਲੈ ਆਉਣਾ ਘਰ।
ਜੀ।
ਜਿੱਦਣ ਮੈਂ ਘਰ ਲਿਆਉਂਗਾ, ਮੈਂ ਘਰਦਿਆਂ ਨੂੰ ਕਿਹਾ ਉਸ ਤੋਂ ਬਾਅਦ ਮੇਰਾ ਲਾਸਟ ਦਿਨ ਹੋਊਗਾ, ਤੁਸੀਂ ਮੇਰੇ ਤੇ ਪ੍ਰੈਸ਼ਰ ਪਾ ਕੇ ਮੇਰੇ ਕੋਲ ਅਸਤੀਫਾ ਦੇ ਦੇਣਾ, ਮੈਂ ਮੰਜੀ ਨਹੀਂ ਇਹੋ ਜਿਹੀ ਲਿਆਣੀ।
ਦੋਸਤੋ, ਤੁਸੀਂ ਇਹ ਕਿ ਪਿਕਚਰ ਦਾ ਸੀਨ ਹੀ ਦੇਖ ਰਹੇ ਹੋ। ਪਿਕਚਰਾਂ 'ਚ ਤੁਸੀਂ ਦੇਖਿਆ ਕਿ ਇੱਕ ਆਫੀਸਰ ਹੁੰਦਾ, ਬੜਾ ਇਮਾਨਦਾਰ ਹੁੰਦਾ, ਉਹਦੇ ਅੱਗੇ ਪਰਿਵਾਰ ਜਾਂ ਹੋਰ ਕੋਈ ਨਾ ਕੋਈ ਵਿੱਚੋਂ ਕੋਈ ਨਾ ਕੋਈ ਕਿਸੇ ਪ੍ਰਕਾਰ ਦਾ ਬੇਈਮਾਨ ਨਿਕਲ ਜਾਂਦਾ। ਇਹ ਰਿਐਲਿਟੀ ਤੁਸੀਂ ਦੇਖਦੇ ਪਏ ਹੋ। ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਇਹੋ ਜਿਹੇ ਇਨਸਾਨ ਦਾ ਧੰਨਵਾਦ ਕਰਨਾ ਚਾਹੁੰਦਾ ਜਿਹੜਾ ਫਿਰ ਸਮਾਜ ਦੇ ਲੜਨ ਨੂੰ ਤਿਆਰ ਹੈ। ਸਰ, ਕਈ ਲੋਕਾਂ ਨੇ ਆਪਣਾ ਘਰ-ਬਾਰ ਵੇਚ ਕੇ, ਆਪਣੇ ਪਰਿਵਾਰ ਕੋਲੋਂ ਗਾਲਾਂ ਖਾ ਕੇ, ਕਰਜ਼ੇ ਥੱਲੇ ਆ ਕੇ ਪਾਰਟੀ ਦਾ ਸਹਿਯੋਗ ਦਿੱਤਾ, ਮਗਰ ਪਾਰਟੀ ਨੇ ਫਿਰ ਵੀ ਉਹਨਾਂ ਨੂੰ ਇੱਕ ਜਗ੍ਹਾ।
ਸਰ, ਮੈਂ ਤੁਹਾਡੇ ਸਾਹਮਣੇ ਗਵਾਹ, ਮੈਂ ਬਹੁਤ ਪੈਸੇ ਲਾ ਚੁੱਕਾ, ਵਪਾਰ ਮੇਰਾ ਬੰਦ, ਠੀਕ ਹੈ।
ਜੀ। ਹੂੰ ਹੂੰ ਹੂੰ
ਚਲੋ ਪ੍ਰਭੂ ਕਿਰਪਾ, ਫਾਦਰ ਸਾਹਿਬ ਨੇ ਕਾਫੀ ਮੇਰੀ ਹੈਲਪ ਕੀਤੀ, ਮੇਰੇ ਬ੍ਰਦਰ ਨੇ ਹੈਲਪ ਕੀਤੀ, ਮੇਰੀ ਪਤਨੀ ਨੇ ਹੈਲਪ ਕੀਤੀ, ਮੇਰੇ ਬੱਚਿਆਂ ਨੇ ਹੈਲਪ ਕੀਤੀ ਵੀ ਇਹੀ ਸੇਵਾ ਕਰਨੀ।
ਜੀ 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 ਜੀ। ਹੂੰ
ਬਟ ਦੇਖੋ, ਤੁਸੀਂ ਪੈਸੇ ਲਾਉਂਦੇ ਹੋ, ਪੈਸੇ ਅਸੀਂ ਇਸ ਕਰਕੇ ਨਹੀਂ ਲਾ ਰਹੇ ਵੀ ਅਸੀਂ ਪੈਸੇ ਵਾਪਸ ਹੀ ਲਿਆਣੇ, ਨੋ, ਅਸੀਂ ਪੈਸੇ ਲਾ ਰਹੇ ਸਮਾਜ ਦੀ ਭਲਾਈ ਵਾਸਤੇ, ਠੀਕ ਹੈ।
ਜੀ। ਜੀ।
ਕੋਈ ਜਿਹੜੇ ਪੈਸੇ ਲਾਉਂਦੇ, ਮੈਂ ਵੀਹ ਪੱਚੀ ਲੱਖ ਇਲੈਕਸ਼ਨ ਦੇ ਲਾਇਆ ਜੀ, ਮੈਂ ਕਰੋੜ ਰੁਪਇਆ ਦੋ ਕਰੋੜ ਰੁਪਇਆ ਕਮਾ ਲੂੰਗਾ, ਉਹ ਸਾਡੀ ਮਨਸ਼ਾ ਨਹੀਂ।
ਹੂੰ ਹੂੰ ਜੀ।
ਇੱਕ ਸਾਨੂੰ ਸ਼ੌਂਕ ਹੈ, ਸ਼ੌਂਕ ਕਰਕੇ ਲਾ ਰਹੇ ਵੀ ਅਸੀਂ ਸਮਾਜ ਦੀ ਸੇਵਾ ਕਰਨੀ, ਸਾਨੂੰ ਹੋਰ ਕੋਈ ਮੰਤਵ ਨਹੀਂ।
ਜੀ ਬਿਲਕੁਲ। ਹੂੰ
ਸਾਡੀ ਜਿਹੜੀ ਸੈਟੀਸਫੈਕਸ਼ਨ ਹੈਗੀ ਉਹ ਸੇਵਾ ਨਾਲ ਹੀ।
ਅਮਨਦੀਪ ਕੌਰ ਜੀ ਨਾਲ, ਧਰਮ ਪਤਨੀ ਬੱਬੂ ਸਿਧਾਨਾ ਜੀ ਨਾਲ ਗੱਲਬਾਤ ਕਰਾਂਗੇ ਕਿ ਸੇਵਾ, ਆਖਿਰ ਸੇਵਾ ਦੀ ਸ਼ੁਰੂਆਤ ਕਿੱਥੋਂ ਹੋਈ? ਮੈਡਮ, ਜਦੋਂ ਪਤਾ ਸੀ ਕਿ ਪਤੀ ਦੇਵ ਇੰਨਾ ਪੈਸਾ ਲਗਾ ਰਿਹਾ ਆਮ ਆਦਮੀ ਪਾਰਟੀ ਅਤੇ ਉਹਨਾਂ ਨੇ ਕਾਫੀ ਤਨ ਮਨ ਆਪਣਾ ਨਿਸ਼ਾਵਰ ਕਰਤਾ, ਤੁਸੀਂ ਰੋਕਣ ਦੀ ਇਹਨਾਂ ਨੂੰ ਕੋਸ਼ਿਸ਼ ਕੀਤੀ ਕਿ ਕੀ ਕਰੇ ਬਾਬੂ ਜੀ?
ਨਹੀਂ ਜੀ, ਮੈਂ ਇਹਨਾਂ ਨੂੰ ਬਿਲਕੁਲ ਰੋਕਣ ਦੀ ਕੋਸ਼ਿਸ਼ ਨਹੀਂ, ਮੈਂ ਇਹਨਾਂ ਨੂੰ ਪੂਰੀ ਸਪੋਰਟ ਕੀਤੀ।
ਸ਼ਬਦ ਜੀ।
ਮੈਂ ਇਹਨਾਂ ਨੂੰ ਮਤਲਬ ਕਦੇ ਨਹੀਂ ਰੋਕਿਆ ਕਿ ਹਾਂ ਮਤਲਬ ਕਿ ਆਪਣੇ ਕਿਤੇ ਮੈਂ ਜਾਣਾ ਆਣਾ, ਬਿਲਕੁਲ ਇਹਨਾਂ ਨੇ ਮੈਨੂੰ ਇਗਨੋਰ ਹੀ ਕਰਤਾ ਕਿ ਹਾਂ ਕਿ ਵਾਰਡ ਹੀ ਮੇਰਾ ਪਰਿਵਾਰ ਹੈ, ਪਹਿਲੇ ਪਰਿਵਾਰ ਮੇਰਾ ਉਹ, ਫਿਰ ਤੁਸੀਂ।
ਹਾਂਜੀ ਹਾਂਜੀ ਬਿਲਕੁਲ ਜੀ ਜੀ।
ਹਾਂਜੀ, ਤੇ ਇਸ ਤੋਂ ਮੈਂ ਆਪਣੇ ਕਹਿੰਦੀ ਹਾਂ ਕਿ ਇਹਨਾਂ ਨੇ ਜੇ ਇੰਨੀ ਸੇਵਾ ਕੀਤੀ ਹੈ ਤੇ ਹੁਣ ਇਹਨਾਂ ਨੂੰ ਵੋਟ ਮਿਲਣ।
ਮੈਡਮ, ਸੁਣਨ ਚ ਆਇਆ ਕਿ ਪੱਲਿਓਂ ਵੀ ਪੈਸਾ ਸੇਵਾ ਵਾਸਤੇ, ਵਾਰਡ ਵਾਸਤੇ ਕੁਝ ਨਾ ਕਿਤੇ ਤੁਸੀਂ ਸਮਾਜ ਸੇਵਾ ਬਹੁਤ ਕੀਤੀ ਹੈ।
ਹਾਂਜੀ, ਅਸੀਂ ਵਾਰਡ ਲਈ ਬਹੁਤ ਸੇਵਾ ਕੀਤੀ ਹੈ, ਮਤਲਬ ਜਿੰਨਾ ਵੀ ਪੈਸਾ ਇਹਨਾਂ ਨੇ ਲਾਇਆ ਘਰੋਂ ਕੱਢ ਕੇ ਲਾਇਆ ਹੈ।
ਦੋਸਤੋ, ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਮੈਨੂੰ ਪਤਾ ਕਿ ਕਈ ਪਤੀ ਪਤਨੀਆਂ ਇਸ ਵੀਡੀਓ ਨੂੰ ਦੇਖਣਗੇ, ਕਿਸੇ ਤਰੀਕੇ ਨਾਲ ਦੇਖਣਗੇ, ਪਹਿਲੀ ਇਹ ਔਰਤ ਹੈ ਜਿਹਨੇ ਸਭ ਕੁਝ ਲੁਟਾਤਾ, ਫਿਰ ਵੀ ਚਿਹਰੇ ਤੇ ਮੁਸਕਾਨ ਹੈ ਪਤੀ ਦੇ ਲਈ ਕਿ ਪਤੀ ਨੇ ਹੁਣ ਕਾਮਯਾਬੀ ਦੇ ਲਈ ਇਹਨਾਂ ਨੂੰ ਪਰਿਵਾਰ ਨੂੰ ਇਕਜੁੱਟ ਹੋਣਾ ਮਨਜ਼ੂਰ ਹੈ।
ਕੋਈ ਮਤਲਬ ਇੰਨੇ ਸਾਲ ਹੋ ਚੱਲੇ ਨੇ।
ਮੈਡਮ, ਖੁਸ਼ੀ ਦਾ ਕੀ ਰਾਜ ਹੈ?
ਖੁਸ਼ੀ ਇਹ ਕਿ ਇਹ ਮੈਨੂੰ ਸਪੋਰਟ ਇਹਨਾਂ ਨੇ, ਅਸੀਂ ਸਾਰੇ ਇਹਨਾਂ ਨੂੰ ਸਪੋਰਟ ਕਰ ਰਹੇ ਹਾਂ ਕਿ ਇਹ ਵਿਨ ਹੋਣ, ਇਹੀ ਸਾਡੀ ਲੋਕਾਂ ਕੇ ਕਾਮਯਾਬੀ ਹੋਏਗੀ ਕਿ ਇਹਨਾਂ ਨੂੰ ਵੋਟ ਪਾ ਕੇ ਵਿਨ ਕਰੋ।
ਜੀ। ਵੈਸੇ ਤਾਂ ਹਿੰਦੁਸਤਾਨ ਦੇ ਵਿੱਚ ਮੈਡਮ ਹਮੇਸ਼ਾ ਹੁੰਦਾ ਆਇਆ, ਸਦੀਆਂ ਹਮੇਸ਼ਾ ਚੱਲਦਾ ਹੈ ਕਿ ਜਿਸ ਦੀ ਪਤਨੀ ਪਤੀ ਦੇ ਨਾਲ ਮੁਸਕਰਾ ਕੇ ਚੱਲਦੀ ਹੈ, ਉਹ ਇਨਸਾਨ ਹਮੇਸ਼ਾ ਕਾਮਯਾਬ ਹੁੰਦਾ ਹੀ ਹੈ। ਸਰ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਕਿ ਪਤਨੀ ਦਾ, ਪਰਿਵਾਰ ਦਾ ਬੜਾ ਸਹਿਯੋਗ ਤੁਹਾਨੂੰ ਮਿਲਿਆ ਸਰ?
ਬਿਲਕੁਲ ਜੀ, ਮੇਰੀ ਪਤਨੀ, ਮੇਰੇ ਬੱਚੇ, ਮੇਰੇ ਭਰਾ, ਮੇਰੇ ਪੇਰੈਂਟਸ, ਮੇਰੇ ਮਦਰ ਦੇਖੋ ਕਿ she was she seventy two year old, ਮੇਰੇ ਨਾਲ ਡੋਰ ਟੂ ਡੋਰ ਕਰ ਰਹੇ ਨੇ।
ਜੀ ਜੀ ਜੀ।
ਹਜੇ ਉਹਨਾਂ ਦੀ ਹੈਲਥ ਠੀਕ ਨਹੀਂ, ਕਹਿੰਦੇ ਨਹੀਂ ਬੱਚੇ ਮੈਂ ਨਾਲ ਜਾਣਾ।
ਹੂੰ ਹੂੰ ਸਰ, ਰਾਜ ਰਾਜਨੀਤਿਕ ਦਾ ਜਿਹੜਾ ਕੀੜਾ ਸੀ ਕਦੋਂ ਜਾਗਿਆ?
ਉਹ ਉਹਨਾਂ ਦਾ ਆਸ਼ੀਰਵਾਦ। ਸਰ, ਰਾਜਨੀਤੀ ਦਾ ਕੀੜਾ ਨਹੀਂ, ਮੈਂ ਸਮਾਜ ਸੇਵੀ ਤਾਂ ਪਹਿਲਾਂ ਹੀ ਹੈਗਾ ਸੀ ਸਾਡਾ ਪਰਿਵਾਰ।
ਜੀ
ਬਸ ਇੱਕ ਸੇਵਾ ਦਾ ਵੀ ਮਨ ਇਹ ਜਿਹੜੇ ਰਾਜਨੀਤੀ ਜਿਹੜੀ ਆ ਚੁਣੇ ਹੋਏ ਨੁਮਾਇੰਦੇ ਕਰਦੇ ਕੁਛ ਨਹੀਂ ਲੋਕਾਂ ਵਾਸਤੇ।
ਜੀ।
ਬਸ ਇਹੀ ਵੀ ਇਹੀ ਸੁਧਾਰ ਦੀ ਇੱਕ ਲਹਿਰ, ਚਲੋ ਇਹਨਾਂ ਨੇ ਸੁਧਾਰ ਦੀ ਲਹਿਰ ਦੇ ਵਿੱਚ ਆਏ ਸੀ, ਪਰ ਜੋ ਇਹਨਾਂ ਨੇ ਬਦਲਾਅ ਦੀ ਨੀਤੀ ਲਿਆਂਦੀ ਸੀ ਉਹ ਲਾਗੂ ਨਹੀਂ ਕੀਤੀ।
ਸਰ, ਜਿਹੜੇ ਪੱਚੀ ਪੱਚੀ ਤੀਹ ਤੀਹ ਲੱਖ ਰੁਪਇਆ ਕਹਿੰਦੇ ਕਿ ਅਸੀਂ ਲਗਾ ਰਹੇ ਇਲੈਕਸ਼ਨ ਤੇ ਲਗਾਉਣਾ, ਕੀ ਲੱਗਦਾ ਕਿ ਉਹ ਜਨਤਾ ਦੀ ਸੇਵਾ ਕਰਨਗੇ ਜਾਂ ਏਰੀਏ 'ਚ ਸੁਧਾਰ ਕਰਨਗੇ?
ਸਰ ਦੇਖੋ, ਇਹ ਸਿਸਟਮ ਸ਼ੁਰੂ ਤੋਂ ਹੀ ਗਲਤ ਅਡਾਪਟ ਕੀਤਾ ਗਿਆ ਡੈਮੋਕ੍ਰੇਸੀ ਦੇ ਵਿੱਚ।
ਜੀ। ਹੂੰ ਹੂੰ
ਤੁਸੀਂ ਆ ਜਿਹੜਾ ਤੁਸੀਂ ਚਾਰ ਲੱਖ ਰੁਪਏ ਦੀ ਦੇਖੋ, ਉਹਨਾਂ ਨੇ ਤੁਹਾਨੂੰ ਕਿਹਾ ਚਾਰ ਲੱਖ ਰੁਪਏ ਦੀ ਲਿਮਟ ਹੈ।
ਜੀ।
ਹੁਣ ਕੋਈ ਦੱਸ ਦੇ ਕੈਂਡੀਡੇਟ ਚਾਰ ਲੱਖ ਰੁਪਏ 'ਚ ਇਲੈਕਸ਼ਨ ਨਹੀਂ ਲੜ ਸਕਦਾ।
ਬਿਲਕੁਲ ਸਰ।
ਉਹ ਲੜ ਹੀ ਨਹੀਂ ਸਕਦਾ।
ਹੁਣ ਤੁਸੀਂ ਦੱਸੋ ਕਿ ਦਿਨ ਰਾਤ ਮੇਲੇ ਲੱਗੇ ਨੇ ਸਰ, ਤੁਸੀਂ ਇਨਵੈਸਟਮੈਂਟ ਆਪਣੇ ਪੱਲੇ ਕਰ ਰਹੇ ਹੋ, ਇਹ ਇੱਕ ਪਾਰਟੀ ਨੇ ਟਿਕਟ ਨਹੀਂ ਦਿੱਤੀ, ਜਿੱਦ ਹੈ ਜਾਂ ਕੁਝ ਕਰਨ ਦਾ ਜਜ਼ਬਾ ਸਰ?
ਸਰ, ਮੈਂ ਲੋਕਾਂ ਦੀ ਸੇਵਾ ਕਰਨੀ, ਹਾਰ ਜਿੱਤ ਨਹੀਂ ਮਾਇਨੇ ਰੱਖਦੀ।
ਹੂੰ
ਮੈਂ ਆਪਣਾ ਪਰਿਵਾਰ ਪਰਿਵਾਰ ਦੇ ਵਿੱਚ ਵਿਚਰਨਾ।
ਹੂੰ
ਜੇ ਮੈਂਡੇਟ ਦੇਣਗੇ ਲੋਕੀ ਤੇ ਉਹਨਾਂ ਦਾ ਬਹੁਤ ਧੰਨਵਾਦ, ਨਹੀਂ ਦੇਣਗੇ ਤਾਂ ਵੀ ਧੰਨਵਾਦ। ਮੈਂ ਉਹਨਾਂ ਦੀ ਫਿਰ ਵੀ ਸੇਵਾ ਕਰਨੀ ਹੈ, ਮੈਂ ਸੇਵਾ ਤੋਂ ਪਿੱਛੇ ਨਹੀਂ ਹਟਣਾ।
ਦੋਸਤੋ, ਸੇਵਾ ਤਾਂ ਅਕਸਰ ਕਰਦੇ ਰਹਿੰਦੇ ਨੇ ਇਨਸਾਨ। ਹੁਣ ਦੇਖਣਾ ਹੈ ਕਿ ਜਨਤਾ ਦੇ ਵਿੱਚ ਵਿਚਰਦੇ ਨੇ, ਪਰਿਵਾਰ ਦੇ ਨਾਲ ਜਾ ਰਹੇ ਨੇ, ਪਰਿਵਾਰ ਕਿਸ ਤਰੀਕੇ ਦੇ ਨਾਲ ਆਪਣੀ ਮਿਹਨਤ ਦੇ ਨਾਲ ਲੋਕਾਂ ਕੋ ਵੋਟਾਂ ਮਾਰਦੇ ਨੇ, ਜਨਤਾ ਕੋ ਵੋਟਾਂ ਮੰਗਦੇ ਨੇ, ਜਨਤਾ ਕਿਸ ਤਰੀਕੇ ਨਾਲ ਕੀ ਕੀ ਗੱਲਬਾਤ ਕਰਦੇ ਆ, ਉਹ ਇਸ ਬਾਰੇ ਇੱਕ ਵਾਰੀ ਮੈਡਮ ਨਾਲ ਫਿਰ ਗੱਲ ਕਰਾਂਗੇ।